ਨੂੰ ਦਬਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਤਿ ਸ੍ਰੀ ਅਕਾਲ ਜੀ, ਇੱਕ ਵਾਰ ਫਿਰ ਤੋਂ ਤੁਹਾਡੇ ਆਪਣੇ ਚੈਨਲ ਟਰੈਕਟਰ ਮੇਲਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਲੈ ਕੇ ਆਏ ਹਾਂ ਟਰਾਲਾ ਬਾਰਾਂ ਬਾਈ ਛੇ ਪੁਆਇੰਟ ਛੇ ਦਾ, ਮਾਡਲ ਹੈ ਜੀ ਦੋ ਹਜ਼ਾਰ ਉੱਨੀ, ਰੇਲ ਦਾ ਹਿੱਸਾ ਲੱਗਿਆ, ਦਸ ਨਟੀ ਹੱਬ ਹੈ। ਏਰੀਆ ਜੀ ਕੋਟਕਪੂਰਾ ਫਰੀਦਕੋਟ। ਰੇਟ ਰੇਟ ਮੰਗੇ ਕਿਸਾਨ ਵੀਰ ਨੇ ਇੱਕ ਲੱਖ ਪਚਵੰਜਾ ਹਜ਼ਾਰ। ਟਰਾਲਾ ਵਿਕਾਊ ਹੈ ਜੀ ਬਾਰਾਂ ਬਾਈ ਛੇ ਪੁਆਇੰਟ ਛੇ ਦਾ, ਮਾਡਲ ਹੈ ਜੀ ਦੋ ਹਜ਼ਾਰ ਉੱਨੀ, ਰੇਲ ਦਾ ਹਿੱਸਾ ਲੱਗਿਆ, ਦਸ ਨਟੀ ਹੱਬ ਹੈ। ਏਰੀਆ ਕੋਟਕਪੂਰਾ ਫਰੀਦਕੋਟ। ਰੇਟ ਮੰਗੇ ਜੀ ਇੱਕ ਲੱਖ ਪਚਵੰਜਾ ਹਜ਼ਾਰ। ਕਿਸਾਨ ਵੀਰ ਦਾ ਨੰਬਰ ਹੈ ਅਠਾਸੀ ਚਾਰ ਸੌ ਚੁਹੱਤਰ ਜ਼ੀਰੋ ਪਚੱਤਰ ਸੱਠ, ਅਠਾਸੀ ਚਾਰ ਸੌ ਚੁਹੱਤਰ ਜ਼ੀਰੋ ਪਚੱਤਰ ਸੱਠ। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਟਰਾਲਾ ਖਰੀਦ ਸਕਦੇ ਹੋ ਜੀ। ਐਡ ਕਰਾਉਣ ਦੇ ਲਈ ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਜੋ ਕਿ ਵੀਡੀਓ ਦੇ ਜਮਾਂ ਥੱਲੇ ਖੱਟੇ ਅਕਸ਼ਰ ਸ਼ੋਅ ਹੋ ਰਿਹਾ। ਉਸ ਨੰਬਰ 'ਤੇ ਪੰਜ ਤੋਂ ਸੱਤ ਫੋਟੋਆਂ ਜਾਂ ਤੁਸੀਂ ਵੀਡੀਓ ਬਣਾ ਕੇ ਭੇਜ ਸਕਦੇ ਹੋ। ਐਡ ਕਰਵਾਉਣ ਦਾ ਕੋਈ ਖਰਚਾ ਨਹੀਂ। ਸਾਡਾ ਨੰਬਰ ਸਿਰਫ ਐਡ ਕਰਾਉਣ ਦੇ ਲਈ ਹੁੰਦਾ। ਕਈ ਵੀਰ ਭੁਲੇਖੇ ਨਾਲ ਫੋਨ ਲੈ ਲੈਂ ਲਾ ਲੈਂਦੇ ਆ, ਡਿਟੇਲ ਚੈੱਕ ਕਰਕੇ ਫੇਰ ਲਾਇਆ ਕਰੋ ਜੀ, ਉਸ ਵਿੱਚ ਨੰਬਰ ਦਿੱਤਾ ਹੁੰਦਾ ਹੈ। ਟਰੈਕਟਰ ਹੈ ਜੀ ਮਹਿੰਦਰਾ ਦੋ ਸੌ ਪੈਂਹਠ ਡੀ I, ਵਿਕਾਊ ਹੈ ਜੀ, ਮਾਡਲ ਹੈ ਦੋ ਹਜ਼ਾਰ ਪੰਜ, ਰੇਟ ਮੰਗੇ ਜੀ ਤਿੰਨ ਲੱਖ ਵੀਹ ਹਜ਼ਾਰ, ਟਾਇਰ ਅੱਸੀ ਪੈਸੇ ਪਈ ਹੈ। ਏਰੀਆ ਜੀ ਮੀਰਪੁਰ ਖੁਰਦ। ਟਰੈਕਟਰ ਮਹਿੰਦਰਾ ਵਿਕਾਊ ਹੈ ਜੀ ਦੋ ਸੌ ਪੈਂਹਠ ਡੀ I, model ਹੈ ਜੀ ਦੋ ਹਜ਼ਾਰ ਪੰਜ, ਰੇਟ ਮੰਗੇ ਕਿਸਾਨ ਵੀਰ ਨੇ ਤਿੰਨ ਲੱਖ ਵੀਹ ਹਜ਼ਾਰ, ਟਾਇਰ ਅੱਸੀ ਪੈਸੇ ਪਈ ਹੈ। ਏਰੀਆ ਕਿਸਾਨ ਵੀਰ ਦਾ ਮੀਰਪੁਰ ਖੁਰਦ। ਇਹਨਾਂ ਨੰਬਰ ਹੈ ਜੀ ਅਠਾਨਵੇਂ ਇੱਕ ਸੌ ਅਠਵੰਜਾ ਛਿਆਲੀ ਇੱਕ ਸੌ ਪੰਜ, ਅਠਾਨਵੇਂ ਇੱਕ ਸੌ ਅਠਵੰਜਾ ਛਿਆਲੀ ਇੱਕ ਸੌ ਪੰਜ। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ ਜੀ। ਜਿਹੜੇ ਵੀਰ ਸਾਡੇ ਚੈਨਲ ਨਾਲ ਜੁੜ ਰਹੇ ਨੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ ਨੇ, ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਜਿਹੜੇ ਵੀਰ ਨਵੇਂ ਹੈ, ਉਹ ਸਬਸਕ੍ਰਾਈਬ ਬਟਨ ਨੂੰ ਦੱਬ ਕੇ ਸਾਈਡ 'ਤੇ ਘੰਟੀ ਦਾ ਬਟਨ ਆਊਗਾ, ਉਸ ਨੂੰ ਦੱਬ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਕਿ ਜਿਹੜੀ ਵੀ ਅਸੀਂ ਵੀਡੀਓ ਪਾਈਏ ਸਿੱਧਾ ਤੁਹਾਡੇ ਕੋਲੇ ਪਹੁੰਚੇ ਤੇ ਤੁਸੀਂ ਸਾਡੀ ਇੱਕ ਵੀ ਵੀਡੀਓ ਮਿਸ ਨਾ ਕਰੋ।
ਅੱਗੇ ਜੀ ਗਿਆਰਾਂ ਕਲਟੀਵੇਟਰ ਵਿਕਾਊ ਨੇ, ਅੰਮ੍ਰਿਤਸਰ ਆਨੰਦ ਵਾਲਿਆਂ ਦੇ ਬਣੇ ਨੇ। ਜੇ ਕਿਸੇ ਨੇ ਲੈਣੇ ਹੋਣ, ਰੇਟ ਹੈ ਸੋਲਾਂ ਹਜ਼ਾਰ। ਨੰਬਰ ਹੈ ਜੀ ਅਠਾਨਵੇਂ ਜ਼ੀਰੋ ਛੱਤੀ ਸਤਾਈ ਨੌ ਜ਼ੀਰੋ ਇਕਾਨਵੇਂ, ਅਠਾਨਵੇਂ ਜ਼ੀਰੋ ਛੱਤੀ ਸਤਾਈ ਜ਼ੀਰੋ ਇਕਾਨਵੇਂ। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਕਲਟੀਵੇਟਰ ਖਰੀਦ ਸਕਦੇ ਹੋ ਜੀ। ਜਲਦੀ ਜਲਦੀ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡੀਆਂ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇ। ਕਈ ਵਾਰੀ ਕੋਈ ਮਿਸਟੇਕ ਹੋ ਜਾਵੇ ਤਾਂ ਅਸੀਂ ਉਹਨੂੰ ਸਹੀ ਕਰ ਸਕੀਏ। ਇੱਕ ਇਹਨਾਂ ਦਾ ਪੀ ਡੀ ਸੀ ਰੀਪਰ ਤੂੜੀ ਵਾਲਾ ਵਿਕਾਊ ਹੈ ਜੀ। ਮਾਡਲ ਹੈ ਦੋ ਹਜ਼ਾਰ ਅਠਾਰਾਂ, ਰੇਟ ਹੈ ਜੀ ਦੋ ਸੱਤਰ। ਬਹੁਤ ਘੱਟ ਚੱਲਿਆ ਹੋਇਆ, ਜੇ ਨਵਾਂ ਲੈਣਾ ਹੋਵੇ ਤਾਂ ਸਾਢੇ ਤਿੰਨ ਲੱਖ ਦਾ ਬਣਦਾ। ਇਹਨਾਂ ਨੰਬਰ ਹੈ ਜੀ ਅਠਾਨਵੇਂ ਜ਼ੀਰੋ ਛੱਤੀ ਸਤਾਈ ਜ਼ੀਰੋ ਇਕਾਨਵੇਂ, ਅਠਾਨਵੇਂ ਜ਼ੀਰੋ ਛੱਤੀ ਸਤਾਈ ਜ਼ੀਰੋ ਇਕਾਨਵੇਂ। ਇਸ ਨੰਬਰ 'ਤੇ ਫੋਨ ਕਰਕੇ ਖਰੀਦ ਸਕਦੇ ਹੋ ਜੀ। ਐਡ ਕਰਾਉਣ ਦੇ ਲਈ ਸਾਡਾ WhatsApp number ਜੋ ਕਿ ਸਕਰੀਨ ਦੇ ਜਮਾਂ ਥੱਲੇ ਸ਼ੋਅ ਹੋ ਰਿਹਾ, ਉਸ ਨੰਬਰ 'ਤੇ ਪੰਜ ਤੋਂ ਸੱਤ ਫੋਟੋਆਂ ਜਾਂ ਵੀਡੀਓ ਬਣਾ ਕੇ ਭੇਜ ਸਕਦੇ ਹੋ। ਕਈ ਵੀਰ ਭੁਲੇਖੇ ਨਾਲ ਫੋਨ ਲਾ ਲੈਂਦੇ, ਉਹ ਸਿਰਫ ਐਡ ਕਰਵਾਉਣ ਦੇ ਲਈ ਹੁੰਦਾ ਜੀ। ਅੱਗੇ ਜੀ ਐਚ ਐਮ ਟੀ ਪੰਤਾਲੀ ਗਿਆਰਾਂ, ਪਾਵਰ ਸਟੀਅਰਿੰਗ, ਸੁੱਕੇ ਬ੍ਰੇਕ, ਪੰਜਾਬ ਨੰਬਰ ਹੈ, ਏਰੀਆ ਜੀ ਮੁਕਤਸਰ, ਮਾਡਲ ਹੈ ਉੱਨੀ ਸੌ ਨੜਿਨਵੇਂ। ਰੇਟ ਮੰਗੇ ਕਿਸਾਨ ਵੀਰ ਨੇ ਇੱਕ ਲੱਖ ਪਝੱਤਰ ਹਜ਼ਾਰ। ਇਹਨਾਂ ਨੰਬਰ ਹੈ ਜੀ ਚੁਰਾਸੀ ਦੋ ਸੌ ਇਕਹੱਤਰ ਤਿਹੱਤਰ ਦੋ ਸੌ ਉਣਾਹਠ, ਇਕਿਆਸੀ ਦੋ ਸੌ ਇਕਹੱਤਰ ਤਿਹੱਤਰ ਦੋ ਸੌ ਉਣਾਹਠ। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ ਜੀ। ਕਈ ਵੀਰ ਸਾਨੂੰ ਫੋਨ ਲਾ ਕੇ ਪੁੱਛਦੇ ਆ ਕਿ ਤੁਹਾਡੇ ਕੋਲੇ ਸੰਦ ਖੜ੍ਹੇ ਹੁੰਦੇ ਜੀ? ਸਾਡੇ ਕੋਲ ਨਹੀਂ ਹੁੰਦੇ, ਸਾਡਾ ਕੰਮ ਸਿਰਫ ਐਡ ਕਰਾਉਣ ਦਾ ਹੀ ਪਾਉਣ ਦਾ ਹੁੰਦਾ ਅਤੇ ਡਿਟੇਲ ਦੇ ਵਿੱਚ ਨੰਬਰ ਦਿੱਤਾ ਹੁੰਦਾ, ਤੁਸੀਂ ਉਸ 'ਤੇ ਫੋਨ ਕਰਿਆ ਕਰੋ। ਅਤੇ ਜੇ ਕਈ ਵੀਰਾਂ ਨੂੰ ਨਹੀਂ ਪਤਾ ਤਾਂ YouTube ਦੇ ਉੱਤੇ ਤੁਸੀਂ ਪੰਜਾਬੀ ਦੇ ਵਿੱਚ ਟਰੈਕਟਰ ਮੇਲਾ ਚੈਨਲ ਲਿਖ ਕੇ ਸਾਡਾ ਚੈਨਲ ਕੱਢ ਕੇ ਉਹਦੇ ਵਿੱਚ ਜਿੱਦਾਂ ਦੇ ਤੁਹਾਨੂੰ ਸੰਦ ਚਾਹੀਦੇ ਉੱਦਾਂ ਦੇ ਮਿਲ ਜਾਣਗੇ ਜੀ। ਉਹਨਾਂ ਵਿੱਚ ਕਿਸਾਨ ਵੀਰਾਂ ਦੇ ਨੰਬਰ ਹੁੰਦੇ ਆ, ਉਹਨਾਂ 'ਤੇ ਫੋਨ ਲਾ ਕੇ ਤੁਸੀਂ ਖਰੀਦਿਆ। ਥ੍ਰੈਸ਼ਰ ਵਿਕਾਊ ਹੈ ਜੀ, ਮਾਡਲ ਹੈ ਜੀ ਦੋ ਹਜ਼ਾਰ ਗਿਆਰਾਂ, ਰੇਟ ਮੰਗਿਆ ਕਿਸਾਨ ਵੀਰ ਨੇ ਬਿਆਲੀ ਹਜ਼ਾਰ। ਏਰੀਆ ਜੀ ਦਿਉਣ ਖੇੜਾ ਮਲੋਟ। ਥ੍ਰੈਸ਼ਰ ਵਿਕਾਊ ਹੈ ਜੀ, ਮਾਡਲ ਹੈ ਦੋ ਹਜ਼ਾਰ ਗਿਆਰਾਂ, ਰੇਟ ਹੈ ਜੀ ਬਿਆਲੀ ਹਜ਼ਾਰ। ਏਰੀਆ ਕਿਸਾਨ ਵੀਰ ਦਾ ਦਿਉਣ ਖੇੜਾ ਮਲੋਟ। ਕਿਸਾਨ ਵੀਰ ਦਾ ਨੰਬਰ ਹੈ ਜੀ ਸਤਾਨਵੇਂ ਅੱਠ ਸੌ ਇੱਕ ਸੱਤਰ ਛੇ ਸੌ ਚੁਰਾਨਵੇਂ, ਸਤਾਨਵੇਂ ਅੱਠ ਸੌ ਇੱਕ ਸੱਤਰ ਛੇ ਸੌ ਚੁਰਾਨਵੇਂ। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਥ੍ਰੈਸ਼ਰ ਖਰੀਦ ਸਕਦੇ ਹੋ ਜੀ।
ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਜੋ ਕਿ ਜਮਾਂ ਵੀਡੀਓ ਦੇ ਥੱਲੇ ਖੱਟੇ ਅਕਸ਼ਰਾਂ ਸ਼ੋਅ ਹੋ ਰਿਹਾ। ਉਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ ਜਾਂ ਤੁਸੀਂ ਵੀਡੀਓ ਬਣਾ ਕੇ ਭੇਜ ਸਕਦੇ ਹੋ। ਖੇਤੀਬਾੜੀ ਵਾਲੇ ਕਿਸੇ ਵੀ ਤਰ੍ਹਾਂ ਦੇ ਸੰਦਾਂ ਦੀ ਤੁਸੀਂ ਐਡ ਕਰਵਾ ਸਕਦੇ ਹੋ ਜੀ। ਐਡ ਕਰਵਾਉਣ ਦਾ ਕੋਈ ਖਰਚਾ ਨਹੀਂ। ਜਿਹੜੇ ਵੀਰ ਸਾਡੇ ਚੈਨਲ ਨਾਲ ਜੁੜ ਰਹੇ ਨੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ ਨੇ, ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਇੱਕ ਇਕੱਲੀ ਮਸ਼ੀਨ ਵਿਕਾਊ ਹੈ ਜੀ। ਮਸ਼ੀਨ ਸਟੈਂਡਰਡ ਪੰਜ ਸੌ ਤੇਰਾਂ ਮਾਡਲ ਹੈ ਜੀ ਦੋ ਹਜ਼ਾਰ ਦਸ, ਰੇਟ ਮੰਗੇ ਜੀ ਤਿੰਨ ਲੱਖ ਪੱਚੀ ਹਜ਼ਾਰ। ਏਰੀਆ ਪਿੰਡ ਮੂਸਾ ਮਾਨਸਾ। ਛੇ ਟਾਇਰ ਹੈ, ਨਾਲ ਦੇਣਗੇ। ਇਹਨਾਂ ਨੰਬਰ ਹੈ ਜੀ ਸਤਾਸੀ ਦੋ ਸੌ ਨਵਾਸੀ ਨਵਾਸੀ ਅੱਠ ਸੌ ਸਤਾਸੀ, ਸਤਾਸੀ ਦੋ ਸੌ ਨਵਾਸੀ ਨਵਾਸੀ ਅੱਠ ਸੌ ਸਤਾਸੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮਸ਼ੀਨ ਖਰੀਦ ਸਕਦੇ ਹੋ ਜੀ। ਅੱਗੇ ਜੀ ਸੋਨਾਲੀਕਾ ਡੀ I ਪਚਵੰਜਾ ਮਾਡਲ ਹੈ ਜੀ ਦੋ ਹਜ਼ਾਰ ਚਾਰ, ਰੇਟ ਮੰਗੇ ਕਿਸਾਨ ਵੀਰ ਨੇ ਦੋ ਲੱਖ ਸੱਠ ਹਜ਼ਾਰ। ਏਰੀਆ ਜੀ ਪਟਿਆਲਾ, ਟਾਇਰ ਸੱਠ ਪੈਸੇ ਪਏ ਹੈ। ਸੋਨਾਲੀਕਾ ਡੀ I ਪਚਵੰਜਾ ਟਰੈਟ ਵਿਕਾਊ ਹੈ ਜੀ, ਮਾਡਲ ਹੈ ਦੋ ਹਜ਼ਾਰ ਚਾਰ, ਰੇਟ ਮੰਗੇ ਕਿਸਾਨ ਵੀਰ ਨੇ ਦੋ ਲੱਖ ਸੱਠ ਹਜ਼ਾਰ। ਏਰੀਆ ਜੀ ਪਟਿਆਲਾ, ਟਾਇਰ ਸੱਠ ਪੈਸੇ ਪਏ ਹੈ। ਕਿਸਾਨ ਵੀਰ ਦਾ ਨੰਬਰ ਹੈ ਜੀ ਅਠਾਨਵੇਂ ਇੱਕ ਸੌ ਬਿਆਲੀ ਸੱਠ ਚਾਰ ਸੌ ਇਕਾਹਠ, ਅਠਾਨਵੇਂ ਇੱਕ ਸੌ ਬਿਆਲੀ ਸੱਠ ਚਾਰ ਸੌ ਇਕਾਹਠ। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਟਰੈਟ ਖਰੀਦ ਸਕਦੇ ਹੋ ਜੀ। ਕਈ ਵੀਰ ਭੁਲੇਖੇ ਨਾਲ ਫੋਨ ਲੈ ਲੈ ਲਾ ਲੈਂਦੇ ਆ। ਵੀਰੇ, ਪਹਿਲਾਂ ਡਿਟੇਲ ਚੈੱਕ ਕਰਿਆ ਕਰੋ, ਉਹਦੇ ਵਿੱਚ ਨੰਬਰ ਹੁੰਦਾ। ਜਿਹੜਾ ਅਸੀਂ ਜਮਾਂ ਥੱਲੇ ਨੰਬਰ ਕਹਿੰਦੇ ਹੁੰਦੇ ਆ ਨਾ, ਉਹ ਸਿਰਫ ਐਡ ਕਰਵਾਉਣ ਦੇ ਲਈ ਹੁੰਦਾ ਜੀ। ਇਸ ਕਰਕੇ ਤੁਸੀਂ ਸਾਰੇ ਵੀਰ ਪਹਿਲਾਂ ਡਿਟੇਲ ਚੈੱਕ ਕਰਿਆ ਕਰੋ, ਉਸ ਦੇ ਵਿੱਚ ਕਿਸਾਨ ਵੀਰਾਂ ਦੇ ਨੰਬਰ ਹੁੰਦੇ ਆ, ਉਹਨਾਂ ਤੇ ਫੋਨ ਲਾ ਕੇ ਗੱਲਬਾਤ ਕਰਿਆ ਕਰੋ ਜੀ। ਅੱਗੇ ਜੀ trali ਗਿਆਰਾਂ ਬਾਏ ਸੱਤ ਦੀ, ਡਬਲ ਟੈਰੀ ਹੈ, ਜੈਕ ਵਾਲੀ ਹੈ। ਰੇਟ ਮੰਗੇ ਕਿਸਾਨ ਵੀਰ ਨੇ ਨੱਬੇ ਹਜ਼ਾਰ। ਬਹੁਤ ਸਾਫ਼ trali ਹੈ ਜੀ।
trali ਵਿਕਾਊ ਹੈ ਜੀ, ਗਿਆਰਾਂ ਬਾਏ ਸੱਤ ਦੀ, ਡਬਲ ਟੈਰੀ ਹੈ, ਜੈਕ ਵਾਲੀ ਹੈ। ਰੇਟ ਮੰਗਿਆ ਕਿਸਾਨ ਵੀਰ ਨੇ ਨੱਬੇ ਹਜ਼ਾਰ। ਬਹੁਤ ਸਾਫ਼ trali ਪਈ ਹੈ। ਕਿਸਾਨ ਵੀਰ ਦਾ ਨੰਬਰ ਹੈ ਜੀ ਬਾਹਠ ਅੱਠ ਸੌ ਤਿੰਨ ਪਚਵੰਜਾ ਇੱਕ ਸੌ ਸੱਠ, ਬਾਹਠ ਅੱਠ ਸੌ ਤਿੰਨ ਪਚਵੰਜਾ ਇੱਕ ਸੌ ਸੱਠ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ trali ਖਰੀਦ ਸਕਦੇ ਹੋ ਜੀ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਜੋ ਕਿ ਸਕਰੀਨ 'ਤੇ ਜਮਾਂ ਥੱਲੇ ਸ਼ੋਅ ਹੋ ਰਿਹਾ। ਉਸ ਨੰਬਰ 'ਤੇ ਤੁਸੀਂ ਵੀਡੀਓ ਬਣਾ ਕੇ ਭੇਜਣਾ ਚਾਹੁੰਦੇ ਹੋ ਤਾਂ ਸਾਨੂੰ ਡਿਟੇਲ ਲਿਖ ਕੇ ਦਿਖਾ ਸਕਦੇ ਹੋ ਜੀ। ਐਡ ਕਰਵਾਉਣ ਦਾ ਕੋਈ ਖਰਚਾ ਨਹੀਂ। ਅੱਗੇ ਜੀ ਸਕੂਟਰ ਵਿਕਾਊ ਹੈ, ਮਾਡਲ ਹੈ ਜੀ ਦੋ ਹਜ਼ਾਰ, ਰੇਟ ਮੰਗਿਆ ਕਿਸਾਨ ਵੀਰ ਨੇ ਪਚਾਸੀ ਸੌ। ਪਿੰਡ ਹੈ ਜੀ ਕੋਹਾਲਾ, ਫਿਰੋਜ਼ਪੁਰ। ਸਕੂਟਰ ਵਿਕਾਊ ਹੈ ਜੀ, ਮਾਡਲ ਹੈ ਦੋ ਹਜ਼ਾਰ, ਰੇਟ ਮੰਗਿਆ ਪਚਾਸੀ ਸੌ, ਪਿੰਡ ਹੈ ਜੀ ਕੋਹਾਲਾ, ਫਿਰੋਜ਼ਪੁਰ। ਕਿਸਾਨ ਵੀਰ ਦਾ ਨੰਬਰ ਹੈ ਇਕਿਆਸੀ ਨੌ ਸੌ ਸੱਠ ਸਤਾਰਾਂ ਸੱਤ ਸੌ ਤੇਰਾਂ, ਇਕਿਆਸੀ ਨੌ ਸੌ ਸੱਠ ਸਤਾਰਾਂ ਸੱਤ ਸੌ ਤੇਰਾਂ। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਸਕੂਟਰ ਖਰੀਦ ਸਕਦੇ ਹੋ ਜੀ। ਸਾਡੇ ਚੈਨਲ ਦਾ ਨਾਂ ਟਰੈਕਟਰ ਮੇਲਾ ਜੀ, ਪੰਜਾਬੀ 'ਚ ਲਿਖ ਕੇ ਸਰਚ ਕਰਿਆ ਕਰੋ। ਜੇ ਤੁਸੀਂ ਆਪਣੇ ਕਿਸੇ ਵੀ ਤਰ੍ਹਾਂ ਦੇ ਸੰਦਾਂ ਦੀ ਐਡ ਕਰਵਾਉਣੀ ਹੈ ਤਾਂ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਜੋ ਕਿ ਵੀਡੀਓ ਦੇ ਜਮ੍ਹਾਂ ਥੱਲੇ ਖੱਟੇ ਅਕਸ਼ਰਾਂ 'ਚ ਸ਼ੋਅ ਹੋ ਰਿਹਾ, ਉਸ ਨੰਬਰ 'ਤੇ ਪੰਜ ਤੋਂ ਸੱਤ ਫੋਟੋਆਂ ਜਾਂ ਤੁਸੀਂ ਵੀਡੀਓ ਬਣਾ ਕੇ ਭੇਜ ਸਕਦੇ ਹੋ। ਜੇ ਕੋਈ ਵੀਰ ਵੀਡੀਓ ਬਣਾਉਣਾ ਚਾਹੁੰਦਾ ਤਾਂ ਫੋਨ ਟੇਢਾ ਕਰਕੇ ਬਣਾਇਆ ਕਰੋ ਜੀ ਅਤੇ ਫੁੱਲ ਡਿਟੇਲ ਲਿਖ ਕੇ ਭੇਜਿਆ ਕਰੋ ਜੀ ਅਤੇ ਮਾਰਕੀਟ ਦੇ ਹਿਸਾਬ ਨਾਲ ਹੀ ਰੇਟ ਰੱਖਿਆ ਕਰੋ। ਕਈ ਵੀਰ ਵਧਾ ਚੜ੍ਹਾ ਕੇ ਰੇਟ ਪਾਉਂਦੇ ਆ, ਸਾਨੂੰ ਫਿਰ ਫੋਨ ਜਾਂ ਮੈਸੇਜ ਕਰਕੇ ਵੀਰ ਪੁੱਛਦੇ ਕਿ ਇੰਨਾ ਰੇਟ ਹੈ। ਇਸ ਕਰਕੇ ਤੁਹਾਨੂੰ ਦੱਸ ਦਈਏ ਕਿ ਤੁਸੀਂ ਮਾਰਕੀਟ ਦੇ ਹਿਸਾਬ ਨਾਲ ਰੇਟ ਰੱਖਿਆ ਕਰੋ ਤਾਂ ਕਿ ਤੁਹਾਡਾ ਸੰਦ ਛੇਤੀ ਤੋਂ ਛੇਤੀ ਸੇਲ ਹੋ ਸਕੇ। ਅੱਗੇ ਜੀ ਕੇ ਐਸ ਏ ਤੂੜੀ ਵਾਲੀ ਮਸ਼ੀਨ ਵਿਕਾਊ ਹੈ, ਮਾਡਲ ਹੈ ਜੀ ਦੋ ਹਜ਼ਾਰ ਬਾਰਾਂ, ਰੇਟ ਮੰਗਿਆ ਜੀ ਕਿਸਾਨ ਵੀਰ ਨੇ ਇੱਕ ਲੱਖ ਤੀਹ ਹਜ਼ਾਰ, ਏਰੀਆ ਫਿਰੋਜ਼ਪੁਰ। ਕੇ ਐਸ ਦੀ ਤੂੜੀ ਵਾਲੀ ਮਸ਼ੀਨ ਵਿਕਾਊ ਹੈ, ਮਾਡਲ ਹੈ ਜੀ ਦੋ ਹਜ਼ਾਰ ਬਾਰਾਂ, ਰੇਟ ਮੰਗੇ ਕਿਸਾਨ ਵੀਰ ਨੇ ਇੱਕ ਲੱਖ ਤੀਹ ਹਜ਼ਾਰ, ਏਰੀਆ ਜੀ ਫਿਰੋਜ਼ਪੁਰ। ਕਿਸਾਨ ਵੀਰ ਦਾ ਨੰਬਰ ਹੈ ਬਾਹਠ ਤਿੰਨ ਸੌ ਚੁਰਾਨਵੇਂ ਸਤੱਤਰ ਤਿੰਨ ਸੌ ਚੌਂਤੀ, ਬਾਹਠ ਤਿੰਨ ਸੌ ਚੁਰਾਨਵੇਂ ਸਤੱਤਰ ਤਿੰਨ ਸੌ ਚੌਂਤੀ। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਮਸ਼ੀਨ ਖਰੀਦ ਸਕਦੇ ਹੋ। ਜਲਦੀ ਜਲਦੀ ਵੀਡੀਓ ਸ਼ੇਅਰ ਕਰਿਆ ਕਰੋ ਅਤੇ ਲਾਈਕ ਕਰਿਆ ਕਰੋ। ਬਣੇ ਰਹੋ ਤੁਸੀਂ ਸਾਡੇ ਚੈਨਲ ਦੇ ਨਾਲ ਇਸੇ ਤਰ੍ਹਾਂ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਉਦ ਤੱਕ ਲਈ ਧੰਨਵਾਦ।